ਸਰ ਤੇ 4:30 4:45 ਦਾ ਹੋ ਗਿਆ ਟਾਈਮ, ਜਾਣੀ ਕਿ ਕਿਸ਼ਨਗੜ੍ਹ ਜਾਂਦਿਆਂ ਨੂੰ ਉਮੀਦ ਮੁਤਾਬਕ ਲਾਈਟਾਂ ਲੱਗ ਜਾਣਗੀਆਂ, ਕਿਉਂਕਿ ਚਾਲ ਸਾਡੀ ਆਹੀ ਹੁੰਦੀ ਆ, ਹੌਲੀ ਹੌਲੀ ਹੱਕੀ ਜਾਣਾ। ਕਿਹੜੀ ਚਾਲ ਆ ਵੀ ਚੋਬਰਾ ਇਹ? ਹੈ ਕੱਛੂ ਵਾਲੀ ਚਾਲ। ਕੱਛੂ ਵਾਲੀ ਚਾਲ ਦੇ ਫਾਇਦੇ ਕਈ ਹੁੰਦੇ ਆ ਬਾਈ। ਤੇਜ਼ੀ ਫਿਰ ਤੁਹਾਨੂੰ ਪਤਾ ਹੀ ਆ ਵੀ ਤੇਜ਼ੀ ਤੇਜ਼ੀ ਹੋਈ ਹੁੰਦੀ ਆ, ਸ਼ਾਂਤੀ ਨਾਲ ਬੰਦਾ ਸਾਰਾ ਕੁਝ ਹੈਂਡਲ ਕਰ ਲੈਂਦਾ ਹਨਾ। ਕਿਸੇ ਤਰੀਕੇ ਇੱਧਰ ਉੱਧਰ ਲਾਉਣ ਦੀ, ਕੱਚੇ ਕਿਸੇ ਨੂੰ ਸਾਈਡ ਦੇਣ ਦੀ, ਬਚਣ ਦੀ, ਸਾਰੇ ਕਾਸੇ ਦਾ ਟਾਈਮ ਮਿਲ ਜਾਂਦਾ ਬੰਦੇ ਨੂੰ ਜੇ ਸ਼ਾਂਤੀ ਨਾਲ ਜਾਂਦਾ। ਬਾਕੀ ਗੱਡੀ ਬਈ ਠੰਡੇ ਮਤੇ ਨਾਲ ਪੂਰਾ ਐਵਰੇਜ ਵੀ ਚੰਗੀ ਦੇ ਜਾਂਦੀ ਆ। ਉਹ ਖੜਾ ਲੱਗਦਾ ਬਾਈ ਇੱਥੇ ਪੱਕਾ ਖੜਦਾ। ਜੀਪ ਆਰਟੀਓ ਵਾਲੀ ਆ ਕਿਹੜੀ ਦੇਖੀਏ ਤਾਂ, ਕਿਉਂਕਿ ਇੱਥੇ ਆਹ ਹੋਟਲ ਦੇ ਮੂਹਰੇ ਪੱਕਾ ਹੀ ਖੜਦਾ ਇਹ। ਦੇਖ ਲਈ ਮਾੜਾ ਨੰਬਰ ਪਲੇਟ। ਨਹੀਂ ਬਾਈ, ਇੱਧਰ ਦੀ ਲੋਕਲ ਗੱਡੀ ਸੀ ਕੋਈ, ਮੈਨੂੰ ਲੱਗਿਆ ਵੀ ਇੱਥੇ ਪਰਬਤ ਸਾਰੇ ਉਹ ਟਿਕਾਣਾ ਬਾਈ ਜਿਹੜੀ ਇੱਕ ਵੀਡੀਓ ਨਹੀਂ ਸੀ ਵਾਇਰਲ ਹੋਈ, ਜਿਹੜੇ ਬਾਈ ਨੇ ਫਾਹਾ ਲਿਆ, ਫਾਹਾ ਲੈਂਦਾ ਸੀ ਬਾਈ, ਮੁੜ ਕੇ ਰੋਕਤਾ ਸੀ ਸਰਦਾਰ ਬਾਈ ਰੱਸਾ ਪਾ ਕੇ। ਇਸ ਜਗ੍ਹਾ ਤੇ ਖੜਦਾ ਉਹ ਪਰਬਤਸਰ ਵਾਲਾ ਆਰਟੀਓ। ਇਸੇ ਜਗ੍ਹਾ ਦੀ ਉਹ ਵੀਡੀਓ ਸੀ ਜਦੋਂ ਉਹ ਡਾਲੇ ਦੇ ਉੱਤੇ ਚੜ੍ਹ ਕੇ ਬਾਈ ਨੇ ਕੁੰਡਿਆਂ ਨੂੰ ਰੱਸਾ ਪਾ ਕੇ ਗਲ ਨੂੰ ਪਾ ਲਿਆ ਸੀ। 6 ਮਹੀਨੇ ਪੁਰਾਣੀ ਗੱਲ ਆ। ਪਰਬਤਸਾਰ ਟੱਪਦੇ ਆ ਤੇ ਆ ਪਹਾੜੀ ਦੇ ਉੱਤੇ ਮੰਦਰ ਆਉਂਦਾ ਬਾਈ, ਕਿਆ ਸੋਹਣਾ ਵਿਊ ਬਣਦਾ। ਤੇ ਇਹ ਨਾ ਮੈਂ ਹਰ ਵਾਰ ਕੋਸ਼ਿਸ਼ ਕਰਦਾ ਹੁੰਦਾ ਵੀ ਬਣਾਈਏ ਬਣਾਈਏ, ਮੂਹਰੇ ਆਉਂਦਿਆਂ ਨੂੰ ਨਾ ਦਰਖਤ ਆ ਜਾਂਦੇ ਆ। ਇਸ ਵਾਰ ਆਹ ਦਰਖਤ ਨਾ ਮੂਹਰਲੇ ਛਾਂਗੇ ਹੋਏ ਆ, ਤੇ ਨਹੀਂ ਇਹ ਬਣਨੀ ਨਹੀਂ ਸੀ ਵੀਡੀਓ। ਤੇ ਬਹੁਤ ਸੋਹਣਾ ਬਾਈ ਇਹ ਮੰਦਰ ਲੱਗਦਾ, ਇਹਦੇ ਰਾਤ ਨੂੰ ਲਾਈਟ ਜਗਦੀਆਂ ਹੁੰਦੀਆਂ ਨੇ ਉੱਤੇ ਪੰਜ ਚਾਰ ਕੁ, ਬੜੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ। ਇਹ ਵੱਜ ਗਿਆ ਤੇ ਕਿਸ਼ਨਗੜ੍ਹ ਦੇ ਵਿੱਚ ਆ ਕੇ ਤਾਂ ਫਿਰ ਜਾਮ ਮਿਲਣਾ ਹੀ ਮਿਲਣਾ ਹੁੰਦਾ। ਜੇ ਦਿਨ ਹੈਗਾ ਤਾਂ ਵੀ ਜਾਮ ਮਿਲਣਾ, ਸ਼ਾਮ ਆ ਤਾਂ ਫਿਰ ਮਿਲਣਾ ਹੀ ਮਿਲਣਾ। ਜਾਣੀ ਕਿ ਇੱਥੋਂ ਦੀ ਜੇ ਖਾਲੀ ਜੇ ਲੰਘਦੀ ਹੈ ਗੱਡੀ ਰੋਡ ਤੋਂ ਦੀ, ਤਾਂ ਰਾਤ ਨੂੰ ਟਿਕੀ ਰਾਤ ਜਿਵੇਂ 11 ਕੁ ਵਜੇ ਤੋਂ ਬਾਅਦ ਸਵੇਰੇ 6 ਜਾਂ 7 ਵਜੇ ਤੋਂ ਪਹਿਲਾਂ, ਉਹ ਤੋਂ ਬਾਅਦ ਵਾਲਾ ਜਿਹੜਾ ਟਾਈਮ ਹੁੰਦਾ ਉਹਦੇ 'ਚ ਬਸ ਆਹੀ ਹਾਲਾਤ ਹੁੰਦੇ ਆ, ਕਿਉਂਕਿ ਮਾਰਕੀਟ ਸਾਰੀ ਮਾਰਬਲ ਵਾਲੀ ਮਾਰਕੀਟ ਆ। ਆਹ ਤਾਂ ਹੁਣ ਥੋੜ੍ਹਾ ਜਿਹਾ ਸੁੰਨਾ ਰਾਹ ਆ, ਮਾਰਕੀਟ ਸਾਰੀ ਮਾਰਬਲ ਵਾਲੀ ਮਾਰਕੀਟ ਆ। ਪਿੱਛੇ 8-10 ਕਿਲੋਮੀਟਰ ਦਾ ਟੋਟਾ ਹੈ, ਦੋਨੇ ਸਾਈਡ ਮਾਰਬਲ ਦੇ ਵੱਡੇ ਵੱਡੇ ਸ਼ੋਰੂਮ ਨੇ, ਵੱਡੇ ਵੱਡੇ ਗਡਾਊਨ ਨੇ, ਕਈ ਕਈ ਕਿੱਲਿਆਂ ਦੇ ਵਿੱਚ ਇੱਕ ਇੱਕ ਸ਼ੋਰੂਮ ਆ। ਆ ਗਈਆਂ ਮਾਰਬਲ ਦੀਆਂ ਦੁਕਾਨਾਂ ਜਿਹੜੀਆਂ ਕਿਸ਼ਨਗੜ੍ਹ ਦੇ ਵਿੱਚ ਨੇ। ਇੱਥੋਂ ਜਿੱਦਾਂ ਦਾ ਮਰਜ਼ੀ, ਵੈਸੇ ਇੱਥੋਂ ਐਕਸਪੋਰਟ ਹੁੰਦਾ ਤੇ ਇੰਡੀਆ ਦੇ ਵਿੱਚ ਵੀ ਜਿਹੜਾ ਹੁਣ ਨਵੇਂ ਟਾਈਪ ਦਾ ਲੱਗਦਾ ਹੈਗਾ ਮਾਰਬਲ ਮਕਾਨਾਂ ਦੇ ਵਿੱਚ। ਇਹ ਸਾਰਾ ਏਰੀਆ ਇਸੇ ਕੰਮ ਵਾਲਾ ਹੀ ਹੈ ਤਕਰੀਬਨ। ਪਹਿਲਾਂ ਆਪਣੇ ਮਕਰਾਣਾ ਜ਼ਿਆਦਾ ਮਸ਼ਹੂਰ ਹੁੰਦਾ ਸੀ, ਕਿਸ਼ਨਗੜ੍ਹ ਦੇ ਵਿੱਚ ਵੀ ਵੀ ਮਤਲਬ ਇਹੀ ਕੁਛ ਆ 10-12 ਕਿਲੋਮੀਟਰ ਦਾ ਏਰੀਆ, ਕਿਉਂਕਿ ਮੈਂ ਜ਼ਿਆਦਾਤਰ ਇੱਕ ਰੋਡ ਹੀ ਆਪਾਂ ਇਹ ਕੱਢਦੇ ਆ ਹਨਾ, ਜਿਹੜੀ ਡੀਡਵਾਣੇ ਕੁਚਾਮਣ ਸਿਟੀ ਤੋਂ ਆਪਾਂ ਵੜਦੇ ਹੈਗੇ ਆ ਕੇ ਕਿਸ਼ਨਗੜ੍ਹ ਨੂੰ। ਤੇ ਹੋ ਸਕਦਾ ਇਹਦੇ ਹੋਰ ਹੀ ਪਾਸੇ ਵੀ ਹੋਣ ਦੁਕਾਨਾਂ, ਜਾਣੀ ਇਹ ਇੱਧਰਲੇ ਰੋਡ ਤੇ 10 ਤੋਂ 15 ਕਿਲੋਮੀਟਰ ਏਰੀਆ ਸਭ ਮਾਰਬਲ ਹੀ ਮਾਰਬਲ। ਇਹ ਵੱਜ ਗਏ ਆ ਤੇ ਕਿਸ਼ਨਗੜ੍ਹ ਆ ਗਏ ਆ। ਤੇ ਗਿਆ ਫਿਰ ਜਵਾਨ ਆਪਣਾ ਪਾਣੀ ਦੀ ਬੋਤਲ ਮੰਗਾਈ ਆ ਮੈਂ। ਉਹ ਮੈਂ ਤਾਂ ਨਹੀਂ ਉਤਰਿਆ, ਥੋੜ੍ਹੀ ਜਿਹੀ ਠੰਡ ਹੋ ਗਈ, ਮੈਂ ਸ਼ਾਰਟ ਪਾ ਲਈ ਸੀ ਨਾ, ਲੋਰ ਲਾਰ ਲਾਈ ਹੋਈ ਆ। ਤੇ ਆਪਾਂ ਆਏ ਹੁਣ ਠੰਡੇ ਮਾਹੌਲ ਚੋਂ। ਆ ਸ਼ੀਸ਼ਾ ਬਈ ਰਾਤ ਦੀ ਜਿਹੜੀ ਤਰੇਲ ਪਈ ਹੈ ਨਾ, ਸਵੇਰੇ ਫਿਰ ਆਏ ਆ ਵੀ ਰੁਕੇ ਨਹੀਂ, ਸੁੱਤੇ ਸੀਗੇ, ਉਦੋਂ ਬਾਅਦ ਸ਼ੀਸ਼ੇ ਤੇ ਪਾਣੀ ਨਹੀਂ ਮਾਰਿਆ ਹਨਾ। ਹੁਣ ਕਰਾਂਗੇ ਇੱਥੇ ਸਾਫ਼, ਰੁਕੇ ਆ ਹੁਣ। ਤੇ ਮੈਂ ਕਿਹਾ ਲੱਤਾਂ ਨੂੰ ਹਵਾ ਨਾ ਲੱਗ ਜੇ ਯਾਰ, ਇੱਕ ਪਹਿਲਾਂ ਹੀ ਕੱਲ੍ਹ ਦਾ ਜਦੋਂ ਪਿੰਡੋਂ ਤੁਰਿਆ, ਸਰੀਰ ਕੰਡੇ ਜਿਹੇ 'ਚ ਹੈ ਨਹੀਂ ਗਾ। ਲਗੜ ਆ ਨਾ ਬੰਦਾ, ਆਹ ਦੇਖ ਲਓ ਵੀ ਅਸੀਂ ਗੱਡੀਆਂ ਦੋਨੇ ਬਰਾਬਰ ਸੀ ਨਾ, ਉਧਰੋਂ ਥੋੜ੍ਹਾ ਜਿਹਾ ਫੁੱਟਪਾਥ ਦਾ ਕੰਮ ਚੱਲਦਾ ਸੀ ਤੇ ਆਹ ਬੰਦਾ ਏਡੇ ਧੱਕੇ ਨਾਲ ਵਿੱਚ ਫਸ ਕੇ ਕੱਢ ਕੇ ਲੈ ਕੇ ਗਿਆ। ਉਹ ਦੱਸੋ ਕੀ ਕਹਿ ਸਕਦਾ ਬੰਦਾ ਹਨਾ, ਕਿਉਂਕਿ ਇੱਕ ਤਾਂ ਹੁੰਨੇ ਆਪਾਂ ਘਰ ਤੋਂ ਦੂਰ ਆ, ਤੀਜੀ ਚੌਥੀ ਸਟੇਟ 'ਚ ਹੁੰਦਾ ਬੰਦਾ, ਬੰਦਾ ਹਰੇਕ ਝਗੜੇ ਤੋਂ ਡਰਦਾ। ਆਹ ਬੰਦਾ ਇੱਕ ਮੈਂ ਵੀਡੀਓ ਨਾ ਮੇਰੇ ਯਾਦ ਨਹੀਂ ਰਹੀ, ਮੈਂ ਕੈਮਰਾ ਚੱਕ, ਕਿਉਂਕਿ ਇਹ ਸਾਡੇ ਨਾਲ 2-4 ਮਿੰਟ ਜਿੱਦੇ ਆ, ਅਸੀਂ ਵੀ ਪਿੱਛੇ ਹਟ ਗਏ। ਹਾਲਾਂਕਿ ਅਸੀਂ ਆਪਦੀ ਜਗ੍ਹਾ ਤੇ ਸਹੀ ਜਾ ਰਹੇ ਹਾਂ। ਹੁਣ ਇੱਥੇ ਜਾਂਦੇ ਹਾਂ ਫੁੱਟਪਾਥ ਦੇ ਨਾਲ, ਜੇ ਮਤਲਬ ਉਹਨਾਂ ਦੀ ਟੇਪ ਲਾਈ ਹੋਈ ਆ, ਇਹ ਵੀ ਸੱਜੇ ਨੂੰ ਹੋ ਫੁੱਟ ਕੁ ਅਸੀਂ ਗੱਡੀ ਇੱਧਰ ਨੂੰ ਕਰਦੇ ਆ, ਇਹ ਬੰਦਾ ਵਿੱਚ ਦੀ ਕੱਢ ਕੇ ਲੈ ਕੇ ਗਿਆ।
8:30 ਹੋ ਗਿਆ ਸਭ ਤੇ ਅਸੀਂ ਖੜ੍ਹੇ ਹਾਂ ਨਸੀਰਾਬਾਦ। ਖੜ੍ਹੇ ਸੀ 2 ਕੁ ਮਿੰਟ, ਤੁਰਨ ਲੱਗੇ ਹਾਂ ਤੇ ਪਾਣੀ ਪੂਣੀ ਤੇ ਚਾਹ ਪੀਣੀ ਸੀ ਇਹਨੇ ਜਵਾਨ ਨੇ, ਤੇ ਚਾਹ ਪੀ ਲਈ ਆ। ਹੁਣ ਤੁਰਦੇ ਹਾਂ ਤੇ ਮੈਂ ਤਾਂ ਆਪਦਾ ਭਾਈ ਕੰਬਲ ਲੈ ਲਿਆ ਕਿਉਂਕਿ ਠੰਡ ਲੱਗਦੀ ਆ। ਹੁਣ ਇਹ ਲਾਊਗਾ ਜ਼ਿੰਮੇਵਾਰੀ ਨਾਲ ਗੱਡੀ MP। 12:45 ਹੋ ਗਿਆ ਜੀ ਤੇ ਅਸੀਂ ਪਹੁੰਚ ਗਏ ਹਾਂ ਗੰਗਰਾਰ, ਟੱਪ ਗਏ ਤੇ ਚਿਤੌੜਗੜ੍ਹ ਦੇ ਨੇੜੇ ਤੇੜੇ ਪਹੁੰਚ ਗਏ ਹਾਂ। ਬਸ ਵਾਹਿਗੁਰੂ ਸੁੱਖ ਰੱਖੇ ਵੀ 1.5 ਕੁ ਘੰਟੇ ਨੂੰ 2 ਘੰਟਿਆਂ ਨੂੰ ਜਾ ਵੜਾਂਗੇ ਨਇਆ ਗਾਉਂ ਬਾਰਡਰ। ਇਹ ਇੱਥੇ ਰੁਕੇ ਸੀ, ਮੇਰੀ ਪਹਿਲਾਂ ਅੱਖ ਲੱਗ ਗਈ ਸੀ, ਉਦੋਂ ਮੇਰਾ ਦਿਲ ਕਰਦਾ ਸੀ ਮੈਂ ਯਾਰ 2-4 ਰੋਟੀਆਂ ਨੂੰ ਮਲਾਈ ਲਵਾ ਲਾ, ਕਿਉਂਕਿ ਲਾਈਟ ਜਿਹਾ ਹੀ ਖਾਂਦਾ ਹੁੰਦਾ ਮੈਂ ਫਿਰ ਰਾਤ ਦੇ ਸਫ਼ਰ 'ਚ ਤਾਂ। ਹੁਣ ਗਿਆ ਭੇਜਿਆ ਮੁੰਡਾ ਤੇ ਇਹ ਤੋਂ ਬਾਅਦ ਤੁਰਦੇ ਆ ਬਸ। ਫਿਰ ਉਹ ਇਹਨੂੰ ਫਿਰ ਐਂ ਹੁੰਦਾ ਗੱਡੀ ਜਿਹਨੇ ਡਰਾਈਵਰ ਸੀਟ 'ਤੇ ਬਹਿਣਾ ਉਹਨੂੰ ਨੀਂਦ ਆਉਣ ਲੱਗ ਜਾਂਦੀ ਆ। ਇਹ ਤਾਂ ਫਿਰ ਹੁਣ ਘੰਟੇ 2 ਘੰਟੇ ਨੂੰ ਜਦੋਂ ਜਾ ਕੇ ਰੋਕੂਗਾ ਉੱਥੇ ਆਪਦੀ ਰੱਜ ਕੇ ਖਾ ਕੇ ਪੈ ਜੂ।
ਆ ਤਾਂ ਬੜੇ ਸੀ ਜਮਾਂ ਹੀ ਚਿਤੌੜਗੜ੍ਹ ਤੇ ਥੋੜ੍ਹੀ ਬਾਟ ਰਹਿ ਗਈ ਸੀ ਗਾਹਾਂ। ਫਿਰ ਬੰਦਾ ਕਹਿੰਦਾ ਯਾਰ ਬਾਈ ਮਾੜੀ ਜੀ
ਨੀਂਦ ਆਉਂਦੀ ਆ, ਮੈਂ ਕਿਹਾ ਚੱਲ ਲਾ ਲਾ, ਕੋਈ ਗੱਲ ਨਹੀਂ ਸਾਈਡ ਤੇ। ਹੁਣ ਉੱਠੇ ਆ 7:30 ਵਜੇ, 8 ਵੱਜ ਗਏ। ਹੁਣ ਇੱਥੋਂ ਤੁਰਾਂਗੇ ਬਸ, ਪਾਉਣੇ ਆ ਚੱਲ।
ਵੱਜ ਗਏ ਜੀ 9। ਚਤੌੜਗੜ੍ਹ ਤੋਂ ਬਸ ਉਹ ਨਿੰਬਹੇੜੇ ਵਾਲਾ ਜਿਹੜਾ ਘੁੰਮਦੇ ਹੁੰਦੇ ਆ ਉਹਦੇ ਨੇੜੇ ਹੀ ਆ, ਜਿਹੜਾ ਫਲਾਈਓਵਰ ਘੁੰਮਣਾ ਹੁੰਦਾ ਜਿੱਥੋਂ ਉਦੈਪੁਰ ਨੂੰ ਲੰਘਦੀ ਆ। ਇੱਕ ਆਹ ਵੀ ਮੰਦਿਰ ਆ ਗਿਆ ਦੇਖੋ। ਰਾਜਸਥਾਨ ਦੇ ਵਿੱਚ ਮੰਦਿਰ ਪਹਾੜੀਆਂ ਦੇ ਉੱਤੇ ਟੀਸੀਆਂ ਤੇ ਖਾਸ ਕਰਕੇ ਬਹੁਤ ਨੇ। ਆਹ ਪਹਾੜੀ ਵੀ ਜਮਾਂ ਇਹ ਸਾਰਾ ਸਾਲ ਹੀ ਹਰੀ ਭਰੀ ਰਹਿੰਦੀ ਹੈ, ਕਿਉਂਕਿ ਇਸ ਏਰੀਏ 'ਚ ਰਾਜਸਥਾਨ 'ਚ ਬਰਸਾਤ ਬਾਕੀ ਏਰੀਆ ਨਾਲੋਂ ਜ਼ਿਆਦਾ ਹੁੰਦੀ ਹੈ ਤੇ ਇਹ ਸਾਰਾ ਸਾਲ ਹੀ ਹਰੀ ਭਰੀ ਰਹਿੰਦੀ ਹੈ। ਕਿਤੇ ਕਿਤੇ ਤਾਂ ਬੰਦਾ ਇੱਕਦਮ ਇਹ ਦੇਖ ਕੇ ਨਾ ਉੱਠਦਾ ਬਣਾਉਣ ਵੀਡੀਓ, ਯਾਰ ਆਹ ਸੋਹਣਾ ਲੱਗਿਆ। ਆਹਾ ਇਹਦੀ ਤਾਂ ਹੁਣ ਪੱਕੀ ਓ ਨਿਸ਼ਾਨੀ ਆ, ਪਹਿਲਾਂ ਪਹਿਲਾਂ ਭੁਲੇਖੇ ਜਿਹੇ ਪੈਂਦੇ ਹੁੰਦੇ ਸੀ। ਇਹ 2-3 ਵਾਰ ਘੁੰਮ ਜਾਂਦਾ ਇਹ, ਗਾਂਹ ਵੀ ਜਾ ਕੇ ਇੱਕ ਵਾਰ ਹੋਊਗਾ।
ਆਹ ਗਾਂ ਜਿਹੜਾ
ਆਹ ਜਾਣੀ ਥੋੜਾ ਜਿਹਾ ਇਹ ਕੋਟੇ ਵਾਲੇ ਰੋਡ ਤੇ ਗੱਡੀ ਚੜ੍ਹਦੀ ਹੁੰਦੀ ਆ 2-3 ਕਿਲੋਮੀਟਰ, ਗਾਂਹ ਫੇਰ ਘੁੰਮ ਕੇ ਆਪਾਂ ਇੱਧਰ ਸੱਜੇ ਨੂੰ ਹੋ ਜਾਣਾ। ਆਹ ਕੀ ਸੀਗਾ? ਗੱਤਾ ਸੀ,
ਉਹ ਸੀਗਾ। ਹਾਂ, ਭੈਣ ਦੇ ਰੇਟ ਤੇ
ਆਹੋ ਚੜੀ ਆ ਨਾ ਗੱਡੀ ਉੱਤੇ। ਇਹ ਆ ਗਿਆ ਜਿਹੜਾ ਚਤੌੜਗੜ੍ਹ ਤੋਂ ਨਿੰਬਹੇੜੇ ਨੂੰ ਸਰਕਲ ਘੁੰਮਦਾ ਹੈਗਾ, ਜਾਣੀ ਸਵਰਨਿਕ ਚਤੁਰਭੁਜ ਮਾਰਗ ਛੱਡਤਾ ਆ, ਨਿੰਬਹੇੜਾ ਨੀਮਚ ਮਾਰਗ ਤੇ ਘੁੰਮਣ ਲੱਗੇ ਆ। ਇਹ ਤਿੰਨ ਕੁ ਸਰਕਲ ਆਉਂਦੇ ਆ ਮੇਰੇ ਹਿਸਾਬ ਨਾਲ। ਇੱਕ ਤਾਂ ਕਿਸ਼ਨਗੜ੍ਹ ਕੋਲੋਂ ਚੜ੍ਹਦੇ ਆ ਆਪਾਂ ਘੁੰਮ ਕੇ, ਫੇਰ ਆ ਕੇ ਉਹ ਪਿੱਛੇ ਆ ਚਤੌੜਗੜ੍ਹ ਤੋਂ ਆ ਕੇ ਦੋ ਇਕੱਠੇ ਜਿਹੇ ਹੀ ਆ ਜਾਂਦੇ ਆ 2-4 ਕਿਲੋਮੀਟਰ ਦੇ ਵਿੱਚ।
ਤਾਂ ਥੋੜਾ ਜਿਹਾ ਅੱਗੇ ਹੈ।
ਉਦੈਪੁਰ ਵਾਲਾ ਜਿਹੜਾ ਜਿੱਥੋਂ ਰਾਹ ਪਾੜਦਾ ਹੈਗਾ ਉੱਥੋਂ ਆਪਾਂ ਲੈਫਟ ਹੋ ਜਾਂਦੇ ਆ, ਫੇਰ ਲੈਫਟ ਹੋ ਗਏ, ਇੱਥੇ ਨਾਲ ਹੀ ਟੋਲ ਪਲਾਜ਼ਾ ਆ ਗਿਆ ਨਇਆ ਗਾਉਂ।
ਤਿਆਰ ਤਾਈਓ।
ਆਹ ਆਲੇ ਦੁਆਲੇ ਆ ਹੁਣ ਲਸਣ, ਪਿਆਜ਼ ਥੋੜ੍ਹਾ ਥੋੜ੍ਹਾ ਤੇ ਇਹਨਾਂ ਏਰੀਆ ਦੇ ਵਿੱਚ ਹੀ ਛੋਟੇ ਛੋਟੇ ਵਿੱਘਿਆਂ ਵਿੱਘਿਆਂ ਦੇ ਹਿਸਾਬ ਨਾਲ ਵੰਡ ਕੇ ਖੇਤੀ ਇਹਨਾਂ ਦੀ ਬੀਜੀ ਹੁੰਦੀ ਆ। ਪਏ ਉਜਾੜ ਹੋਈ, ਪਰ ਇਹਦੇ ਪਿੱਛੇ ਵੀ ਇਹਨਾਂ ਨੇ ਹੁਣ ਦੁਬਾਰਾ ਡਰਾਮਾ ਫੜ ਲਿਆ। ਆਲੇ ਦੁਆਲੇ RTO ਖੜਦਾ ਆ। ਹੁਣ ਪਿੱਛੇ ਅੱਧਾ ਕਿਲੋਮੀਟਰ 200 ਐਂਟਰੀ ਦੇ ਕੇ ਆਏ ਆ, ਤੇ ਵਾਪਸੀ ਤੇ ਇਹ ਪਿਛਲੀ ਵਾਰੀ 500 ਲੈ ਗਏ ਸੀ, 1000 ਗਾਂਹਲੇ ਲੈ ਗਏ ਸੀ ਨਾ। ਤੇ ਆਹ ਬਾਰਡਰ ਸੀਗਾ ਬਸ, ਇਹ ਜਿਹੜੇ ਖੱਬੇ ਸੱਜੇ ਇੱਥੇ ਗੱਡੀਆਂ ਲੱਗਦੀਆਂ ਸੀ, ਆ ਟੋਲ ਆ ਗਿਆ ਮੂਹਰੇ।
ਤੇ ਬਾਰਡਰ ਤਾਂ ਹੁਣ ਸੁੰਨੇ ਹੋ ਗਏ, ਜਾਣੀ ਅਫੀਸ਼ੀਅਲੀ ਕਾਗਜ਼ਾਂ ਦੇ ਵਿੱਚ ਲੋਕਾਂ ਦੇ ਅੱਖੀਂ ਘੱਟਾ ਪਾਤਾ ਇਹਨਾਂ ਨੇ ਵੀ ਬਾਰਡਰ ਬੰਦ ਆ, ਪਰ ਉਗਰਾਹੀ ਉਸੇ ਤਰੀਕੇ ਹੀ ਹੋ ਰਹੀ ਆ। ਹਾਂ, ਇੰਨਾ ਕੁ ਹੋ ਗਿਆ ਵੀ ਉਹ ਟਾਈਮ ਬਚਣ ਲੱਗ ਗਿਆ, ਸਿੱਧੇ ਜਾਂਦੇ ਜਾਂਦੇ ਤੋਂ ਐਂਟਰੀ ਫੜ ਕੇ ਚੱਲ ਬਈ ਗਾਹਾਂ। ਉਹ ਜਿਹੜਾ ਬਾਰਡਰ ਤੇ ਵੜਨਾ ਹੁੰਦਾ ਸੀ, ਨਿਕਲਣਾ ਹੁੰਦਾ ਸੀ, ਘੰਟਾ ਖਰਾਬ ਹੁੰਦਾ ਸੀ, ਉਹ ਟਾਈਮ ਬਚਣ ਲੱਗ ਗਿਆ। ਪੈਸਾ ਤਾਂ ਉਸੇ ਤਰੀਕੇ ਹੀ ਲੈ ਰਹੇ ਆ। ਹਰੇਕ ਟੋਲ ਤੇ ਹੁਣ ਠੰਡ ਦੇ ਦਿਨਾਂ 'ਚ ਕੰਬਲ ਕੁੰਬਲ ਇਹਨਾਂ ਦੇ ਲਾਏ ਹੁੰਦੇ ਆ ਦੁਕਾਨਾਂ, ਗੱਡੀਆਂ ਵਾਲੇ ਲੈਂਦੇ ਆ ਜਾਂ ਗਰਮ ਕੱਪੜਾ, ਜੈਕਟ ਜੂਕਟ। ਇਹ ਆਉਂਦਾ ਤਾਂ ਵੈਸੇ ਸਾਰਾ ਇਹ ਹੌਜ਼ਰੀ ਦਾ ਸਮਾਨ ਲੁਧਿਆਣੇ ਤੋਂ ਬਣ ਕੇ ਹੀ ਆ ਹਨਾ। ਤੇ ਵਧੀਆ ਇੱਥੇ ਇਹਨਾਂ ਦੀ ਬਣਦੀ ਆ ਦਿਹਾੜੀ, ਗੱਡੀ ਵਾਲਾ ਕੋਈ ਨਾ ਕੋਈ ਲੈ ਹੀ ਜਾਂਦਾ, ਖੜੇ ਹੀ ਹੁੰਦੇ ਆ ਲੋਕ। ਚੋਲਡੂ ਮਲਹਾਰਗੜ੍ਹ ਦੇ ਕੋਲੇ ਨੀਮਚ ਲੰਘ ਕੇ ਆਉਂਦਾ। ਤੇ ਪਹਿਲਾਂ ਕਦੇ ਮੇਨ ਮੇਨ ਜੇ ਰਾਹ ਜਗ੍ਹਾ ਜੀ ਯਾਦ ਹੁੰਦੀਆਂ ਸੀ, ਇਹ ਇੱਕ ਦੋ ਗੇੜੇ ਪਹਿਲਾਂ ਹੀ ਪੜ੍ਹਿਆ ਮੈਂ ਨੈੱਟ ਤੇ ਵੀ ਇਹ ਏਰੀਆ ਦਾ ਨਾਮ ਚੋਲਡੂ ਆ। ਔਰ ਦਾ ਬਾਈਪਾਸ ਆ ਗਿਆ ਜੀ। ਗਰਮੀ ਖਾਸੀ ਵੱਧ ਗਈ ਇੱਥੇ ਆ ਕੇ। ਅੱਗੇ ਵੀ ਦੇਖਿਆ ਹਰੇਕ ਸਾਲ ਤਕਰੀਬਨ ਨਵੰਬਰ ਦਸੰਬਰ 'ਚ ਜਿੰਨਾ ਕੁ ਆਪਾਂ ਜਦੋਂ ਇੰਦੌਰ ਟੱਪ ਜਾਂਦੇ ਆ, ਮਹਾਰਾਸ਼ਟਰ ਪੂਨੇ ਨੂੰ ਜਾਂਦੇ ਆ, ਉੱਥੇ ਤਾਂ ਗੱਡੀ 'ਚ ਏਸੀ ਵੀ ਲੱਗਿਆ। ਪਿਛਲੀ ਵਾਰ ਦਸੰਬਰ 'ਚ ਨਵੇਂ ਸਾਲ ਵੇਲੇ ਜਿਹੜਾ ਗੇੜਾ ਲਾ ਕੇ ਗਏ ਆ। ਤੇ ਇੱਥੋਂ ਹੁਣ ਦਲੌਦੇ ਤੋਂ ਪਿੱਛੇ ਆ 20 ਕੁ ਕਿਲੋਮੀਟਰ ਆ, ਨਵੀਆਂ ਬਿਲਡਿੰਗਾਂ ਫਲੈਟ ਬਣਨ ਲੱਗ ਗਏ ਰੋਡ ਦੇ ਉੱਤੇ। ਕਾਫੀ ਲੰਬਾ ਪ੍ਰੋਜੈਕਟ ਹੈ ਇਹ ਵੀ। ਇਹ ਹੁਣ ਕੀ ਇਹ 6 ਮਹੀਨੇ ਸਾਲ ਦੇ ਵਿੱਚ ਹੀ ਖਾਸੀ ਬਿਲਡਿੰਗ ਇਹ ਬਣ ਕੇ ਤਿਆਰ ਹੋ ਗਈ ਆ। ਇਹ ਆ ਮਿੱਤਰੋ, ਤੇ ਯਾਰ ਆਪਣਾ ਰਾਜੂ ਆਇਆ ਸੀ ਮੋਟਰਸਾਈਕਲ ਲੈ ਕੇ, ਗੇੜਾ ਗੂੜਾ ਕਢਾ ਲਿਆ ਬਾਜ਼ਾਰ ਦਾ, ਕੌਫੀ ਕੂਫੀ ਪਿਆ ਲਿਆ। ਮੈਂ ਤਾਂ ਕਿਹਾ ਸੀ ਇੱਥੇ ਹੀ ਬਹਿ ਜਾਂਦੇ ਆ, ਸਵੇਰਾ ਢਾਬਾ ਵਧੀਆ ਹੈਗਾ ਜਿੱਥੇ ਖੜੇ ਆ। ਨਹੀਂ ਬਾਈ ਕਹਿੰਦਾ ਉੱਧਰ ਜਾਣਾ। ਚੱਲ ਮੈਂ ਕਿਹਾ ਠੀਕ ਆ। ਆ ਚੋਬਰ ਨੂੰ ਫੋਨ ਲੈਤਾ ਸੀ ਕੱਲ ਤੁਰਨ ਲੱਗੇ, ਰੀਚਾਰਜ ਅੱਜ ਇਹਦਾ ਕਰਾਤਾ। ਹੁਣ ਤਿਆਰੀ ਕਰਦੇ ਆ ਬਸ ਤੁਰਨ ਦੀ। ਇਹ।